ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪ੍ਰੋਗਰਾਮ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਆ ਉਹ ਸਰਦਾਰ ਜਸਪਾਲ ਸਿੰਘ ਹੀਰਾਨ ਨੂੰ ਇੱਕ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਜਿਹੜੀ ਅੱਜ ਦੀ ਗੱਲਬਾਤ ਹੋਊਗੀ ਕਿਉਂਕਿ ਉਹ ਸਿੱਖ ਜਗਤ ਦੇ ਇੱਕ ਨਿਤੜਕ ਪੱਤਰਕਾਰ ਜਿਨ੍ਹਾਂ ਨੇ ਆਪ ਦੀ ਕਲਮ ਦੇ ਨਾਲ ਸਿੱਖ ਕੌਮ ਦੇ ਜੋ ਮਸਲੇ ਸਨ ਉਹਨਾਂ ਨੂੰ ਬਖੂਬੀ ਲਿਖਿਆ ਬਿਨਾਂ ਕਿਸੇ ਸਰਕਾਰ ਦੇ ਬਿਨਾਂ ਕਿਸੇ ਰਾਜਨੀਤਿਕ ਦਲ ਦੇ ਕਿਸੇ ਡਰ ਤੋਂ ਕਿਸੇ ਭੈ ਤੋਂ ਉਹਨਾਂ ਨੇ ਸੰਨ 2001 ਦੇ ਵਿੱਚ ਜਿਹੜਾ ਪਹਿਰੇਦਾਰ ਅਖਬਾਰ ਸ਼ੁਰੂ ਕੀਤਾ ਤੇ ਆਪਣੇ ਅਖੀਰੀ ਸਾਹਾਂ ਤੱਕ ਜਿਹੜਾ ਆ ਉਹ ਇਸ ਅਖਬਾਰ ਦੇ ਸੰਪਾਦਕ ਇਸ ਅਖਬਾਰ ਦੇ ਸੰਚਾਲਕ ਰਹੇ ਨੇ ਉਸ ਤੋਂ ਪਹਿਲਾਂ ਉਹ ਪੱਤਰਕਾਰ ਹੀ ਜਗਤ ਦੇ ਵਿੱਚ ਉਹਨਾਂ ਦਾ ਇੱਕ ਲੰਮਾ ਤਜਰਬਾ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਜਦੋਂ ਧਰਮ ਚੁੱਧ ਮੋਰਚਾ ਚੱਲ ਰਿਹਾ ਸੀ ਉਦੋਂ ਵੀ ਉਹ ਸਰਗਰਮ ਪੱਤਰਕਾਰਾਂ ਦੇ ਵਿੱਚ ਸ਼ਾਮਲ ਸਨ ਤੇ ਸਲਾਹਾਂ ਦੇਣ ਵਾਲਿਆਂ ਦੇ ਵਿੱਚੋਂ ਜਿਵੇਂ ਤਲਵੀਰ ਸਿੰਘ ਪੱਤਰਕਾਰ ਹੋਣਾ ਦੀ ਵੀ ਇਹ ਸਲਾਹ ਸੀ ਕਿ ਸਿੱਖ ਜਗਤ ਕੋਲੇ ਕਾਫ ਦਾ মিডিਆ ਹਾਊਸ ਹੋਣਾ ਚਾਹੀਦਾ ਹੈ ਇਹੋ ਸਲਾਹ ਸਰਦਾਰ ਜਸਪਾਲ ਸਿੰਘ ਹੋਰਾਂ ਵੱਲੋਂ ਵੀ ਦਿੱਤੀ ਗਈ ਸੀ ਸੋ ਉਹਨਾਂ ਨੇ ਉਹ ਦੌਰ ਜਿਹੜਾ ਆ ਜਿਹਦੇ ਵਿੱਚ ਸਿੱਖਾਂ ਨੇ ਹਿੰਦੁਸਤਾਨ ਦੇ ਜ਼ਬਰ ਨੂੰ ਆਪਦੇ ਪਿੰਡੇ ਤੇ ਹਟਾਇਆ ਤੇ ਮੁਕਾਬਲਾ ਵੀ ਕੀਤਾ ਉਹ ਸਾਰਾ ਦੌਰ ਉਹਨਾਂ ਨੇ ਆਪਦੇ ਪੱਤਰਕਾਰੀ ਦੇ ਕੈਰੀਅਰ ਦੇ ਵਿੱਚ ਵੇਖਿਆ ਤੇ ਕਾਰਗਿਲ ਦੀ ਜੰਗ ਤੱਕ ਜਿਹੜਾ ਆ ਉਹ ਅਜੀਤ ਅਖਬਾਰ ਦੇ ਨਾਲ ਉਹ ਜੁੜੇ ਰਹੇ ਆ ਉਸ ਤੋਂ ਬਾਅਦ ਕੁਝ ਮਤਭੇਦ ਹੋਣ ਕਾਰਨ ਕੁਝ ਉੱਥੇ ਅਜਿਹਿਆਂ ਕਰਮੀਆਂ ਜਿਹੜੀਆਂ ਉਹਨਾਂ ਨੂੰ ਠੀਕ ਨਾ ਲੱਗੀਆਂ ਜਿੰਨਾ ਕਰਕੇ ਉਹਨਾਂ ਨੇ ਇੱਕ ਆਪ ਦਾ ਰਸਤਾ ਅਲੱਗ ਚੁਣਿਆ ਤੇ ਕਿਸੇ ਹੋਰ ਅਖਬਾਰ ਦੇ EMPLOYE ਬਣਨ ਦੀ ਥਾਂ ਤੇ ਉਹਨਾਂ ਨੇ ਇੱਕ ਪੈਰਲਲ ਇੱਕ ਇੰਡੀਪੈਂਡੈਂਟ ਮੀਡੀਆ ਹਾਊਸ ਪਹਿਰੇ ਦਾ ਸਟੈਬਲਿਸ਼ ਕੀਤਾ ਜਿਨ੍ਹਾਂ ਨੇ ਬਹੁਤ ਮੁਸ਼ਕਲ ਸਮੇਂ ਦੇ ਵਿੱਚ ਵੀ ਉਸ ਅਖਬਾਰ ਨੂੰ ਜਾਰੀ ਰੱਖਿਆ ਤੇ ਅੱਜ ਗੱਲਬਾਤ ਦੇ ਵਿੱਚ ਸਾਡੇ ਨਾਲ ਸਰਦਾਰ ਸੁਖਵਿੰਦਰ ਸਿੰਘ ਹਾਜ਼ਰ ਨੇ ਜਿਨ੍ਹਾਂ ਨੇ ਆਪ ਦੀ ਇਸ ਨੋਟ ਕਰਦੇ ਸਾਰੀ ਐਕਟੀਵਿਜ਼ਮ ਦੇ ਨਾਲ-ਨਾਲ ਪੱਤਰਕਾਰੀ ਦੇ ਵਿੱਚ ਵੀ ਉਹਨਾਂ ਦਾ ਇੱਕ ਤਰਰਬਾਇਆ ਜਿਨ੍ਹਾਂ ਨੇ ਆਪ ਦੇ ਮੀਡੀਆ ਚੈਨਲ ਜਿਹੜੇ ਆ ਸੋਸ਼ਲ ਮੀਡੀਆ ਹੋਵੇ ਚਾਹੇ ਚਾਹੇ ਇਲੈਕਟ੍ਰੋਨਿਕ ਮੀਡੀਆ ਆ ਉਹਦੇ ਨਾਲ ਕੰਮ ਕੀਤਾ ਹੈ ਉਸ ਤੋਂ ਬਾਅਦ ਅੱਜ ਉਹ ਟੀਵੀ 84 ਦੇ ਵਿੱਚ ਇੱਕ ਪੱਤਰਕਾਰ ਵਜੋਂ ਕੰਮ ਕਰ ਰਹੇ ਨੇ ਸੋ ਸੁਖਿੰਦਰ ਸਿੰਘ ਚੈਨਲ ਦੇ ਉੱਪਰ ਸਵਾਗਤ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਜਰ ਸਿੰਘ ਜੀ ਧੰਨਵਾਦ ਤੁਹਾਡਾ ਬਹੁਤ-ਬਹੁਤ ਹਾਂਜੀ ਸੁਖਿੰਦਰ ਸਿੰਘ ਜੀ ਸਭ ਤੋਂ ਪਹਿਲਾਂ ਮੈਂ ਵਾਣ ਨੂੰ ਇਹ ਅਪੀਲ ਕਰਾਂਗਾ ਕਿ ਤੁਸੀਂ ਸਰਦਾਰ ਜਸਪਾਲ ਸਿੰਘ ਹੀਰਾ ਦੇ ਬਾਬਤ ਜਿਹੜੇ ਆ ਚੰਦ ਸ਼ਬਦ ਸੰਗਤ ਨਾਲ ਸਾਂਝੀ ਕਰੋ ਦੇਖੋ ਜਸਪਾਲ ਸਿੰਘ ਹੀਰਾ ਹੋਰ ਉਹਦੇ ਨਾਲ ਜਿਹੜੀ ਮੇਰੀ ਸਾਹਜ ਬਤੌਰ ਪਾਠਕਾ ਉਹ ਤਾਂ ਕਾਫੀ ਲੰਮੇ ਸਮੇਂ ਤੋਂ ਜਦੋਂ ਤੋਂ ਸੋਝੀ ਆਈ ਸਾਨੂੰ ਵੀ ਪੰਥਕ ਸਿਆਸਤ ਬਾਰੇ ਪੜਨ ਸਮਝਣ ਲੱਗੇ ਆ ਤਾਂ ਉਦੋਂ ਤੋਂ ਹੀ ਜਿਹੜਾ ਪਹਿਰੇ ਦਾ ਅਖਬਾਰ ਆ ਉਹਦੀ ਖਾਸ ਤੌਰ ਤੇ ਭਾਵੇਂ ਉਹਦੀ ਸੰਪਾਦਕੀ ਹੋਵੇ ਜਾਂ ਉਸ ਦੇ ਵਿੱਚ ਜਿਹੜਾ ਹੋਰ ਜਿਹੜਾ ਪੰਥਕ ਕੰਟੈਂਟ ਤੇ ਸ਼ਬਦਾ ਸੀ ਉਹਦੇ ਪਾਠਕ ਰਹੇ ਆ ਪਰ ਨਿੱਜੀ ਤੌਰ ਤੇ ਉਹਨਾਂ ਦੇ ਨਾਲ ਮੁਲਾਕਾਤ ਕਰਨ ਦਾ ਮੈਨੂੰ ਜਿੱਥੋਂ ਤੱਕ ਯਾਦ ਆ ਕਿਤੇ ਹੋਰ ਪੰਥਕ ਇਕੱਠਾਂ ਦੇ ਵਿੱਚ ਜ਼ਰੂਰ ਫਤਿਹ ਸਾਜੀ ਹੋਈ ਹੋਊਗੀ ਪਰ ਗੱਲਬਾਤ ਕਰਨ ਦਾ ਮੈਨੂੰ ਇੱਕ ਵਾਰ ਹੀ ਮੌਕਾ ਮਿਲਿਆ ਜਦੋਂ ਹੁਣ ਮੈਨੂੰ ਤਰੀਕ ਨਹੀਂ ਯਾਦ ਪਰ ਕੋਈ ਸਮਾਂ ਪਹਿਲਾਂ ਇਹ ਮਸਲਾ ਆਇਆ ਸੀ ਕਿ ਜਿਹੜਾ ਭਾਰਤ ਦੀ ਸਰਕਾਰ ਲੈ ਇਜ਼ਰਾਈਲ ਦਾ ਐਨਐਸਓ ਗਰੁੱਪਾ ਜਿਹੜਾ ਕਿ ਇੰਟੈਲੀਜੈਂਸ ਗੈਦਰਿੰਗ ਦੇ ਵਿੱਚ ਇੱਕ ਬਹੁਤ ਵੱਡੀ ਦੁਨੀਆ ਦੀ ਨਾਮ ਪਰ ਕੰਪਨੀ ਆ ਉਹਨਾਂ ਦਾ ਸੌਫਟਵੇਅਰ ਉਹਨਾਂ ਨੇ ਲਾਂਚ ਕੀਤਾ ਸੀ ਪੈਗਾਸਸ ਤੇ ਜਿਹੜਾ ਇਹ ਸੌਫਟਵੇਅਰ ਆ ਇਹਦੀ ਚਰਚਾ ਸਾਰੀ ਦੁਨੀਆ ਵਿੱਚ ਚੱਲੀ ਕਿ ਕਿਵੇਂ ਜਿਹੜੀਆਂ ਸਰਕਾਰਾਂ ਨੇ ਉਹ ਪੈਗਾਸਸ ਸੌਫਟਵੇਅਰ ਬਹੁਤ ਵੱਡੀ ਕੀਮਤ ਤੇ ਉਸ ਗਰੁੱਪ ਇਜ਼ਰਾਈਲੀ ਗਰੁੱਪ ਤੋਂ ਲੈ ਕੇ ਤੇ ਉਸ ਸੌਫਟਵੇਅਰ ਨੂੰ ਫੇਰ ਜਿਹੜੇ ਉਹ ਦੇਸ਼ਾਂ ਦੇ ਵਿੱਚ ਸਰਕਾਰਾਂ ਦੇ ਖਿਲਾਫ ਬੋਲਣ ਵਾਲੇ ਲੋਕ ਨੇ ਪੱਤਰਕਾਰ ਨੇ ਐਕਟਿਵਿਸਟ ਨੇ ਉਹਨਾਂ ਦੇ ਜਿਹੜੇ ਅਸੀਂ ਕਹਿ ਸਕਦੇ ਆ ਕਿ ਮੋਬਾਈਲ ਡਿਵਾਈਸਸ ਨੇ ਕੰਪਿਊਟਰਸ ਨੇ ਉਹਨਾਂ ਦੇ ਵਿੱਚ ਉਹ ਸੌਫਟਵੇਅਰ ਨੂੰ ਪਾ ਕੇ ਤੇ ਉਹਨਾਂ ਦੀ ਜਿਹੜੀ ਜਾਣਕਾਰੀ ਆ ਉੱਥੋਂ ਇਕੱਤਰ ਕੀਤੀ ਜਾ ਰਹੀ ਆ ਤੇ ਇਸ ਸਾਰੇ ਜਿਹੜੀਆਂ ਖਬਰਾਂ ਸਾਰੀ ਦੁਨੀਆ ਦੇ ਵਿੱਚ ਚੱਲੀਆਂ ਦੁਨੀਆ ਦੇ ਵੱਡੇ ਵੱਡੇ ਆਗੂਆਂ ਦੇ ਨਾਮ ਇਸ ਸਾਰੀ ਸੂਚੀ ਚ ਆਏ ਸੀ ਜਿਨ੍ਹਾਂ ਦੇ ਮੋਬਾਈਲ ਡਿਵਾਈਸਸ ਜਿਹੜੇ ਆ ਪੈਗਸਸ ਸੌਫਟਵੇਅਰ ਦੇ ਨਾਲ ਹੈਕ ਕੀਤੇ ਗਏ ਸੀ ਤਾਂ ਉਹ ਜਿਹੜਾ ਸੌਫਟਵੇਅਰ ਆ ਉਸ ਸੂਚੀ ਦੇ ਵਿੱਚ ਜਸਪਾਲ ਸਿੰਘ ਹੀਰਾ ਦਾ ਵੀ ਇੱਕ ਨਾਮ ਸੀ ਕੀ ਜਸਪਾਲ ਸਿੰਘ ਹੀਰਾ ਦਾ ਜਿਹੜਾ ਫੋਨ ਆ ਉਹਦੇ ਤੇ ਵੀ ਜਿਹੜਾ ਪੈਗਸਸ ਦਾ ਅਟੈਕ ਹੋਇਆ ਆ ਤਾਂ ਇਹ ਗੱਲ ਸਪਸ਼ਟ ਸੀ ਕਿ ਜਿਹੜਾ ਪੈਗਸਸ ਸੌਫਟਵੇਅਰ ਆ ਕੋਈ ਇੰਡੀਵਿਜੂਅਲ ਨਹੀਂ ਲੈ ਸਕਦੇ ਸੀ ਉਹ ਇੱਕ ਬਹੁਤ ਮਹਿੰਗਾ ਸੌਫਟਵੇਅਰ ਆ ਤੇ ਉਹ ਸਿਰਫ ਜੜੀਆਂ ਜਿਹੜੀਆਂ ਐਨਐਸਓ ਗਰੁੱਪ ਆ ਉਹ ਸਟੇਟਸ ਦੇ ਨਾਲ ਡੀਲ ਕਰਦੀ ਸੀ ਉਸ ਸੌਫਟਵੇਅਰ ਨੂੰ ਦੇਣ ਦੇ ਲਈ ਤਾਂ ਇਹ ਸਪਸ਼ਟ ਸੀ ਕਿ ਜੇ ਜਸਪਾਲ ਸਿੰਘ ਹੀਰਾ ਦੇ ਫੋਨ ਦੇ ਵਿੱਚੋਂ ਪੈਗਸਸ ਸੌਫਟਵੇਅਰ ਆਇਆ ਤਾਂ ਜਿਵੇਂ ਭਾਰਤ ਸਰਕਾਰ ਤੇ ਦੋਸ਼ ਲੱਗੇ ਸੀ ਕਿ ਬਹੁਤ ਸਾਰੇ ਐਕਟੀਵਿਸਟਾਂ ਤੇ ਬਹੁਤ ਸਾਰੇ ਪੋਲੀਟੀਕਲ ਲੀਡਰਸ ਦੇ ਜਿਹੜੇ ਫੋਨ ਆ ਉਸ ਸੌਫਟਵੇਅਰ ਨਾਲ ਹੈਕ ਕੀਤੇ ਗਏ ਤਾਂ ਜਸਪਾਲ ਸਿੰਘ ਹੀਰਾ ਵੀ ਭਾਰਤ ਸਰਕਾਰ ਦੇ ਉਸ ਨਿਸ਼ਾਨੇ ਤੇ ਸੀ ਤਾਂ ਜੁਝਾਰ ਸਿੰਘ ਇਹ ਗੱਲ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਸੀ ਕਿ ਜਸਪਾਲ ਸਿੰਘ ਹੀਰਾ ਇੱਕ ਛੋਟਾ ਜਿਹਾ ਕਮਰਾ ਜਗਰਾਉਂ ਦੇ ਵਿੱਚ ਮਤਲਬ ਕਮਰਾ ਵੀ ਤੁਸੀਂ ਕਹਿ ਸਕਦੇ ਹੋ ਕਿ ਕਮਰਾ ਵੀ ਉਹ ਤੁਸੀਂ ਕਹਿ ਨਹੀਂ ਸਕਦੇ ਉਹਨੂੰ ਵੀ ਇਹੋ ਜੇ ਹਾਲਾਤਾਂ ਦੇ ਵਿੱਚ ਉੱਥੇ ਉਹ ਅਖਬਾਰ ਪ੍ਰਕਾਸ਼ਿਤ ਕਰਦੇ ਸੀ ਪਬਲਿਸ਼ ਕਰਦੇ ਸੀ ਤੇ ਜਿਹਦੀ ਕੋਈ ਅਸੀਂ ਕਹਿ ਸਕਦੇ ਹਾਂ ਕਿ ਆਊਟਰੀਚ ਆ ਉਹ ਨਾ ਕੋਈ ਬਹੁਤ ਜ਼ਿਆਦਾ ਜਿਹੜੇ ਹੋਰ ਵੱਡੇ ਅਖਬਾਰ ਨਹੀਂ ਨਾ ਘੱਟ ਪਰ ਇੱਕ ਇਫੈਕਟਿਵ ਆਊਟਰੀਚ ਸੀ ਤੇ ਸਰਕਾਰ ਉਸ ਬੰਦੇ ਦੀ ਜਿਹੜੀ ਦ੍ਰਿੜਤਾ ਆ ਉਸ ਦਾ ਸੱਚ ਦੇ ਲਈ ਜਿਹੜਾ ਹੌਕਾ ਆ ਉਸ ਤੋਂ ਇੰਨੀ ਘਬਰਾਉਂਦੀ ਸੀ ਕਿਉਂਕਿ ਇੱਕ ਦੁਨੀਆ ਦਾ ਵੱਡਾ ਜਿਹੜਾ ਸੌਫਟਵੇਅਰ ਆ ਉਹ ਜਸਪਾਲ ਸਿੰਘ ਹੀਰਾ ਦੇ ਉੱਤੇ ਅਟੈਕ ਕਰਨ ਦੇ ਲਈ ਵਰਤਿਆ ਤਾਂ ਉਦੋਂ ਮੈਂ ਉਹਨਾਂ ਦੇ ਨਾਲ ਇੰਟਰਵਿਊ ਕੀਤੀ ਸੀ ਤਾਂ ਉਹ ਉਹਨਾਂ ਦੇ ਨਾਲ ਮੇਰੀ ਮੁਲਾਕਾਤ ਸੀ ਮੈਨੂੰ ਲੱਗਦਾ ਪਹਿਲੀ ਤੇ ਆਖਰੀ ਗੱਲਬਾਤ ਸੀ ਕਾਫੀ ਇੰਟਰਵਿਊ ਦੇ ਵਿੱਚ ਵੀ ਕਾਫੀ ਲੰਬੀ ਗੱਲਬਾਤ ਹੋਈ ਟੀਵੀ 84 ਦੇ ਉੱਤੇ ਉਹ ਇੰਟਰਵਿਊ ਅੱਜ ਵੀ ਪਈ ਆ ਤੇ ਇਸ ਤੋਂ ਇਲਾਵਾ ਉਹਨਾਂ ਦੇ ਨਾਲ ਹੋਰ ਨਿੱਜੀ ਗੱਲਾਂ ਜਿਹੜੀਆਂ ਨੇ ਉਹ ਵੀ ਕੀਤੀਆਂ ਖਾਸ ਤੌਰ ਤੇ ਜਰਨਲਿਜ਼ਮ ਨੂੰ ਲੈ ਕੇ ਤਾਂ ਇਹੀ ਸੀ ਜੂਹਾਰ ਸਿੰਘ ਮੈਂ ਅੱਜ ਜਦੋਂ ਉਹਨਾਂ ਔਕਾਤ ਚਲਾਣਾ ਕਰਕੇ ਆਪਣੀ ਜ਼ਿੰਦਗੀ ਦਾ ਸਫ਼ਰ ਕੱਢ ਕੇ ਗਏ ਆ ਤਾਂ ਮੈਂ ਇਹੀ ਕਹਿ ਸਕਦਾ ਕਿ ਉਹਨਾਂ ਨੇ ਕਲਮ ਦੇ ਰਾਹੀ ਪੰਥ ਦੀ ਸੇਵਾ ਕਰਨ ਦੀ ਜਿਹੜੀ ਉਹਨਾਂ ਦੇ ਅੰਦਰ ਭਾਵਨਾ ਸੀ ਉਹਨੂੰ ਅਮਲੀ ਜਾਮਾ ਪਹਿਨਾਉਣ ਦੀ ਪੂਰੀ ਇਮਾਨਦਾਰੀ ਨਾਲ ਕੋਸ਼ਿਸ਼ ਕੀਤੀ ਤੇ ਇਹ ਉਹ ਇੰਨੀ ਦ੍ਰਿੜਤਾ ਨਾਲ ਲੱਗੇ ਰਹੇ ਕਿ ਭਾਵੇਂ ਸਰਕਾਰਾਂ ਨੇ ਪਾਬੰਦੀਆਂ ਲਾਈਆਂ ਬੈਨ ਲਾਇਆ ਅਖਬਾਰ ਤੇ ਆਰਥਿਕ ਮਦਹਾਲੀ ਦਾ ਅਖਬਾਰ ਸ਼ਿਕਾਰ ਰਹਾ ਬੀਟੀ ਅਖਬਾਰ ਜਿਹੜੇ ਸਰਕਾਰਾਂ ਦੀ ਬੋਲੀ ਬੋਲਦੇ ਨੇ ਉਹਨਾਂ ਦੇ ਮਹਿਲ ਨੂਮਾ ਦਫ਼ਤਰ ਨੇ ਉੱਥੇ ਜਿਹੜਾ ਪਹਿਰੇਦਾਰ ਅਖਬਾਰ ਉਹ ਸੱਚ ਅਸਲ ਦੇ ਵਿੱਚੋਂ ਪਾਥ ਦਾ ਪਹਿਰੇਦਾਰ ਸੀ ਇਸੇ ਕਰਕੇ ਜਿਹੜਾ ਤੁਸੀਂ ਵੀ ਜਿਵੇਂ ਅਸੀਂ ਕਹਿੰਦੇ ਵੀ ਇਨਕਲਾਬ ਕੁੱਲੀਆਂ 'ਚ ਆਉਂਦਾ ਤਾਂ ਇਹ ਕਲਮ ਦਾ ਇਨਕਲਾਬ ਵੀ ਇੱਕ ਕੁੱਲੀ 'ਚ ਹੀ ਆ ਰਿਹਾ ਸੀ ਬਿਲਕੁਲ ਉਹ ਗੱਡੀ ਦੀਆਂ ਬੈਟਰੀਆਂ ਤੱਕ ਜੋੜ ਕੇ ਵੀ ਉਹਨਾਂ ਵੱਲੋਂ ਜਿਹੜੀਆਂ ਮਸ਼ੀਨਾ ਕੰਪਿਊਟਰ ਚਲਾਉਣ ਤੱਕ ਦੀ ਤੁਸੀਂ ਇੱਕ ਵਾਰੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਇੰਨਾ ਹਾਲਾਤਾਂ ਦੇ ਵਿੱਚ ਵੀ ਉਹਨਾਂ ਨੂੰ ਕੰਮ ਕਰਨਾ ਪਿਆ ਸੋ ਜਿਹੜਾ ਅੱਜ ਦੇ ਸਮੇਂ ਦੇ ਵਿੱਚ মিডিਆ ਆ ਕੋਈ ਵੀ মিডিਆ ਆ ਖਾਸ ਕਰਕੇ ਪ੍ਰਿੰਟ মিডিਆ ਆ ਉਹਦੇ ਵਾਸਤੇ ਇੰਡੀਪੈਂਡੈਂਟਲੀ ਸਰਵਾਈਵ ਕਰਨਾ ਬਹੁਤ ਮੁਸ਼ਕਲ ਆ ਸਭ ਤੋਂ ਪਹਿਲੀ ਸ਼ਰਤ ਇਹ ਆ ਕਿ ਲੀਡਰਸ਼ਿਪ ਜਿਹੜੀ ਆ ਬਹੁਤ ਬ੍ਰੌਡਰ ਹੋਵੇ ਉਸ ਤੋਂ ਅਗਲੀ ਗੱਲ ਆ ਕਿ ਉਹਨਾਂ ਕੋਲ ਜਾਂ ਤਾਂ ਉਹ ਰੇਟ ਇੰਨਾ ਰੱਖਣ ਕਿਉਂਕਿ ਨਾਰਮਲ ਇੱਕ ਅਖਬਾਰ ਦੀ ਜਿਹੜੀ ਕੀਮਤ ਆ ਉਹ 25 ਰੁਪਏ ਤੱਕ ਦੀ ਪ੍ਰੋਡਕਸ਼ਨ ਕਸਟ ਹੁੰਦੀ ਆ ਤੇ ਉਹ ਅਖਬਾਰ ਮਾਰਕੀਟ 'ਚ ਕੰਪੀਟੀਸ਼ਨ ਆ 5 ਰੁਪਏ ਦੇ ਵਿੱਚ ਰੀਡਰ ਨੂੰ ਦੇਣੀ ਆ ਜਾ ਜਿਹੜਾ ਬਾਕੀ ਗੈਪ ਆ ਉਹ ਸਿਰਫ ਤੇ ਸਿਰਫ ਐਡਵਰਟਾਈਜ਼ਮੈਂਟਸ ਦੇ ਰਾਹੀਂ ਪੂਰਾ ਹੁੰਦਾ ਹੈ ਜਾਂ ਸਰਕਾਰ ਜਿਹੜੀਆਂ ਆਪਦੀਆਂ ਇਸ਼ਤਿਹਾਰ ਨੋਟੀਫਿਕੇਸ਼ਨ ਟੈਂਡਰ ਨੋਟਿਸ ਜਾਰੀ ਕਰਦੀ ਆ ਤਾਂ ਮੇਜਰ ਚੰਕਾ ਜਿਹੜਾ ਅਖਬਾਰਾਂ ਦਾ ਉੱਥੋਂ ਆਉਂਦਾ ਆ ਕਿਉਂਕਿ ਸਰਦਾਰ ਜਸਪਾਲ ਸਿੰਘ ਹੀਰਾਂ ਦੀ ਅਖਬਾਰ ਆ ਜੋ ਉਹ ਸਿੱਖਾਂ ਦੀ ਜੋ ਗੁਲਾਮੀ ਗੱਲ ਪਈ ਹੋਈ ਹੈ ਉਹਦੀ ਗੱਲ ਕਰਦੀ ਸੀ ਸਿੱਖਾਂ ਨਾਲ ਹੁੰਦੇ ਜ਼ਬਰ ਦੀ ਗੱਲ ਕਰਦੀ ਸੀ ਇਸ ਕਰਕੇ ਜਿੱਥੇ ਉਹਨਾਂ ਨੂੰ ਸਰਕਾਰ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਇਸ਼ਤਿਹਾਰ ਨਹੀਂ ਸੀ ਦਿੱਤਾ ਜਾਂਦਾ ਉਦੇ ਨਾਲ ਨਾਲ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਵੀ ਆ ਜਿਹੜੀਆਂ ਇੱਕ ਬ੍ਰਾਊਡਰ ਨੈਸ਼ਨਲਿਜ਼ਮ ਦਾ ਜੋ ਇਸ ਦੇਸ਼ ਦੇ ਵਿੱਚ ਫੈਨੋਮਨਾ ਚੱਲ ਰਿਹਾ ਹੈ ਉਹਦਾ ਹਿੱਸਾ ਆ ਉਹ ਵੀ ਸਰਦਾਰ ਦਿਸਪਾਲ ਸਿੰਘ ਹੀਰਾ ਦੇ ਅਖਬਾਰ ਨੂੰ ਕਿਸੇ ਵੀ ਤਰ੍ਹਾਂ ਦੀ ਐਡ ਦੇਣ ਤੋਂ ਕੰਨੀ ਕਤਰਉਂਦੀਆਂ ਸਨ ਸਿਰਫ ਤੇ ਸਿਰਫ ਉਹਨਾਂ ਦੀ ਅਖਬਾਰ ਦੇ ਵਿੱਚ ਅਸੀਂ ਬੜੀਆਂ ਲੋਕਲ ਜਿਹੜੀਆਂ ਕਹਿ ਸਕਦੇ ਆ ਕਿ ਬੜੀਆਂ ਲਿਮਟਿਡ ਏਰੀਆ ਦੇ ਵਾਸਤੇ ਬੜੀਆਂ ਲੋਕਲ ਜੀਆਂ ਐਡ ਉੱਤੇ ਅਖਬਾਰ ਚਾਹੁੰਦੀਆਂ ਸੀ ਜਾ ਕੋਈ ਵਧਾਈ ਦੇ ਸੰਦੇਸ਼ ਆ ਜਾਂ ਸਰਤਾ ਜਲੀ ਦੇ ਸੰਦੇਸ਼ ਆ ਜਿਹੜੀਆਂ ਪੰਥਕ ਤੇ ਰੱਬੋਂ ਉਹਦੇ ਵਿੱਚ ਆਪਦੇ ਪਬਲਿਸ਼ ਕਰਾਏ ਜਾਂਦੇ ਸੀ ਸੋ ਇੱਕ ਬੜੇ ਹੀ ਸੀਮਤ ਸਾਧਨਾਂ ਦੇ ਰਹੀਂ ਬੜੇ ਲਿਮਟਿਡ ਇਨਕਮ ਸੋਰਸਸ ਦੇ ਰਹੀਂ ਐਡਾ ਵੱਡਾ ਅਦਾਰਾ ਲਗਾਤਾਰ ਆਪਦੀ ਜ਼ਿੰਦਗੀ ਚ ਦੋ ਦਹਾਕੇ ਤੋਂ ਉੱਪਰ ਇੰਨੀਆ ਤੰਗੀਆਂ ਝੱਲ ਕੇ ਚਲਾਉਣਾ ਇਸ ਦ੍ਰਿੜਤਾ ਨੂੰ ਤੁਸੀਂ ਕਿਵੇਂ ਦੇਖਦੇ ਹੋ ਬਿਲਕੁਲ ਜੀ ਹਾਰ ਸਿੰਘ ਜੀ ਦੇਖੋ ਅੱਜ ਜਿਹੜੀ ਸਿੱਖਾਂ ਦੀ ਗੱਲ ਆ ਮਲੋ 1947 ਤੋਂ ਜਦੋਂ ਤੋਂ ਸਿੱਖਾਂ ਦਾ ਵਾਹ ਇਸ ਮੌਜੂਦਾ ਨਿਜਾਮ ਨਾਲ ਪਿਆ ਆ ਜਿਹਦੇ ਖਿਲਾਫ ਸਿੱਖ ਲਗਾਤਾਰ ਸੰਘਰਸ਼ ਵਿੱਚ ਨੇ ਤੇ ਸਿੱਖਾਂ ਨੇ ਆਪਣਾ ਕੱਲੂ ਘਰਾ ਵੀ ਚੱਲਿਆ ਸਿੱਖਾਂ ਦਾ ਕਤਲੇਆਮ ਵੀ ਹੋਇਆ ਤੇ ਲਗਾਤਾਰ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰਕਾਰੀ ਮਸ਼ੀਨਰੀ ਦੇ ਨਾਲ ਮੰ ਲਵਸੀ ਕਹਿ ਸਕਦੇ ਅਣਗਿਣਤ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ ਉਹਦਾ ਇਸ ਸਾਰੇ ਜ਼ੁਲਮ ਦਾ ਜਿਹੜਾ ਸਾਈਕੋਲੋਜੀਕਲ ਟ੍ਰੋਮਾ ਆ ਉਹ ਕੌਮ ਚੱਲ ਰਹੀ ਹੋਵੇ ਕੌਮ ਵੱਡੇ ਪੱਦਰ ਦੇ ਉੱਤੇ ਕੌਮ ਜਿਹੜੀ ਆ ਉਹੋ ਜਲਾਵਤਨੀ ਹਟਾ ਰਹੀ ਹੋਵੇ ਕੌਮ ਦਾ ਵੱਡਾ ਹਿੱਸਾ ਮਾਈਗ੍ਰੇਟ ਹੋ ਗਿਆ ਹੋਵੇ ਆਪਣੀ ਧਰਤੀ ਨੂੰ ਛੱਡ ਕੇ ਤਾਂ ਇਹ ਸਾਰੇ ਜਿਹੜੇ ਅਸੀਂ ਕਹਿ ਸਕਦੇ ਵੀ ਇਹਨਾਂ ਸਾਰਿਆਂ ਦੀ ਜੜ ਇਸ ਗੱਲ ਦੇ ਵਿੱਚ ਆ ਕਿ ਜਿਹੜੀ ਸਿੱਖ ਕੌਮ ਆ ਉਹ ਆਪਣੀ ਮਤਲਬ ਆਜ਼ਾਦ ਹੋਂਦ ਹਸਤੀ ਚ ਨਹੀਂ ਵੇਚ ਰਹੀ ਆ ਤੇ ਉਸ ਦਾ ਅਸਰ ਸਿੱਖਾਂ ਦੇ ਹਰ ਇੱਕ ਇੰਸਟੀਚਿਊਟ ਤੇ ਸਿੱਖਾਂ ਦੇ ਹਰ ਇੱਕ ਅਦਾਰੇ ਤੇ ਉਹ ਸਾਨੂੰ ਸਾਫ਼ ਨਜ਼ਰ ਆਉਂਦਾ ਤੇ ਜਿਹਦੇ ਵਿੱਚ ਤਾਂ ਜਿਹੜੇ ਸਿੱਖਾਂ ਨੇ ਅ ਅੱਜ ਆਤਮ ਸਮਰਪਨ ਕਰਤਾ ਆ ਜਿਹੜੇ ਲੋਕਾਂ ਨੇ ਆਪਣੇ ਆਪ ਨੂੰ ਵੇਚਤਾ ਆ ਉਸ ਨਿਜ਼ਾਮ ਦੇ ਅੱਗੇ ਤਾਂ ਉਹ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਆਰਥਿਕ ਖੁਸ਼ਹਾਲੀ ਆ ਉਹਨੂੰ ਮਾਣ ਵੀ ਰਹੇ ਆ ਪਰ ਜਿਹੜੇ ਸਿੱਖਾਂ ਨੇ ਸੰਘਰਸ਼ ਦਾ ਰਾਹ ਚੁਣਿਆ ਉਹ ਭਾਵੇਂ ਅੱਜ ਹੋਵੇ ਭਾਵੇਂ 18ਵੀਂ ਸਦੀ ਦਾ ਸਮਾਂ ਹੋਵੇ ਫਿਰ ਉਹਨਾਂ ਨੂੰ ਆਰਥਿਕ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਹੀ ਪੈਂਦਾ ਤੇ ਜਿਹਦੇ ਵਿੱਚ ਤੁਸੀਂ ਅਖਬਾਰ ਦੀ ਗੱਲ ਕੀਤੀ ਵੀ ਇਹ ਕੋਈ ਸੰਘਰਸ਼ ਤੋਂ ਹਟਵੀਂ ਗੱਲ ਨਹੀਂ ਅਖਬਾਰ ਕੱਢਣਾ ਦੁਨੀਆ ਦੇ ਵਿੱਚ ਸਿਰਫ ਸਿੱਖਾਂ ਦੀ ਮੂਵਮੈਂਟ ਨਹੀਂ ਭਾਵੇਂ ਤੁਸੀਂ ਹਿੰਦੁਸਤਾਨ ਜਿਹੜਾ ਇੰਡੀਆ ਆ ਜਦੋਂ ਉਹਦੀ ਇੰਡੀਪੈਂਡੈਂਸ ਮੂਵਮੈਂਟ ਚੱਲੀ ਭਾਵੇਂ ਮੁਸਲਮਾਨ ਲੀਗ ਵਾਲੇ ਪਾਸਿਓਂ ਹੋਵੇ ਭਾਵੇਂ ਉਹ ਇਧਰੋਂ ਇਹ ਤੁਸੀਂ ਕਹਿ ਸਕਦੇ ਹੋ ਕਿ ਕੋਈ ਇੰਡੀਅਨ ਨੈਸ਼ਨਲ ਕਾਂਗਰਸ ਜਿਹੜੀ ਹਿੰਦੂਆਂ ਨੂੰ ਰਿਪਰੈਜ਼ੈਂਟ ਕਰਦੀ ਸੀ ਉਹਨਾਂ ਦੀ ਪੋਲੀਟੀਕਲ ਜਮਾਤ ਹੋਵੇ ਚਾਹੇ ਉਹ ਬੱਬਰ ਅਕਾਲੀਆਂ ਦੇ ਰੂਪ ਦੇ ਵਿੱਚ ਸਿੱਖਾਂ ਦੀ ਜਮਾਤ ਹੋਵੇ ਤਾਂ ਇਹਨਾਂ ਸਾਰਿਆਂ ਨੇ ਵੀ ਆਪੋ ਆਪਣੀਆਂ ਅਖਬਾਰਾਂ ਵੀ ਅਖਬਾਰ ਸੰਘਰਸ਼ ਦਾ ਇੱਕ ਪੂਰਕ ਹੁੰਦੀ ਆ ਸੰਘਰਸ਼ ਦੇ ਨਾਲ-ਨਾਲ ਅਖਬਾਰ ਚੱਲਦੀ ਆ ਵੀ ਜਿਹੜੀ ਸੰਘਰਸ਼ ਦਾ ਸਨੇਹਾ ਆਮ ਆਵਾਮ ਆਮ ਜਨਤਾ ਤੱਕ ਲੈ ਕੇ ਜਾਂਦੀ ਆ ਤੇ ਉਹਦੇ ਵਿੱਚ ਹਮੇਸ਼ਾ ਹੁੰਦਾ ਵੀ ਜਿਹੜੀਆਂ ਫਿਰ ਸਰਕਾਰਾਂ ਹੁੰਦੀਆਂ ਜਿਵੇਂ ਤੁਸੀਂ ਗੱਲ ਕੀਤੀ ਵੀ ਜਿਹੜੀ ਜਿਹੜੀ ਕੋਸਟ ਆ ਅਖਬਾਰ ਦੀ ਉਹ ਨਿਕਲਦੀ ਆ ਐਡਵਰਟਾਈਜ਼ਮੈਂਟ ਤੋਂ ਤਾਂ ਉਹਦੇ ਜੁਝਾਰ ਸਿੰਘ ਸਭ ਤੋਂ ਵੱਡੀ ਸਮੱਸਿਆ ਜੋ ਪਹਿਰੇ ਦਾ ਅਖਬਾਰ ਨਾਲ ਵੀ ਹੋਇਆ ਤੇ ਖਾਸ ਤੌਰ ਤੇ ਹੁਣ ਮੈਂ ਜਿਹੜੇ ادارے ਨਾਲ ਸੇਵਾ ਨਿਭਾ ਰਹੇ ਹਾਂ ਟੀਵੀ 84 ਨਾਲ ਤਾਂ ਟੀਵੀ 84 ਤੇ ਵੀ ਅਸੀਂ ਇਸ ਗੱਲ ਨੂੰ ਮਹਿਸੂਸ ਕਰ ਰਹੇ ਹਾਂ ਵੀ ਜਿਹੜੀ ਕਮਰਸ਼ੀਅਲ ਐਡ ਆ ਤੇ ਉਹ ਇਸ ਕਰਕੇ ਨਹੀਂ ਆਉਂਦੀ ਕਿਉਂਕਿ ਜਿਹੜੇ ਬਿਜ਼ਨੈਸਸ ਆ ਉਹ ਸਰਕਾਰ ਦੇ ਡਰ ਥੱਲੇ ਬਿジネス ਕਰ ਰਹੇ ਹੁੰਦੇ ਆ ਉਹਨਾਂ ਨੂੰ ਇਹ ਲੱਗਦਾ ਹੈ ਕਿ ਜੇ ਉਹ ਮਤਲਬ ਕਿਸੇ ਵੀ ਇਸ ਤਰ੍ਹਾਂ ਦੇ ادارے ਨੂੰ ਕਿਸੇ ਇਸ ਤਰ੍ਹਾਂ ਦੀ ਅਖਬਾਰ ਨੂੰ ਐਡਵਰਟਾਈਜ਼ਮੈਂਟ ਦੇਣਗੇ ਜਿਹੜੀ ਕਿ ਸਰਕਾਰ ਦੇ ਖਿਲਾਫ ਬੋਲਦੀ ਆ ਸਰਕਾਰ ਦੇ ਜ਼ੁਲਮ ਦੇ ਖਿਲਾਫ ਬੋਲਦੀ ਆ ਤਾਂ ਸਰਕਾਰ ਉਸ ਆਦਾਰ ਬਿジネス ਨੂੰ ਉਸ ਆਦਾਰੇ ਦੇ ਨਾਲ ਅਲਾਈ ਸਮਝੂਗੀ ਵੀ ਫਿਰ ਸਰਕਾਰ ਵੀ ਉਸ ਬਿジネス ਨੂੰ ਵੀ ਤੰਗ ਕਰਨਾ ਸ਼ੁਰੂ ਕਰ ਦਿੰਦੀ ਹੈ ਇਸ ਕਰਕੇ ਜਿਹੜੇ ਬਿジネス ਆ ਭਾਵੇਂ ਕਈ ਸਿੱਖਾਂ ਦੇ ਬਿਜ਼ਨਸ ਜਿਹੜੇ ਆ ਉਹ ਚਾਹੁੰਦੇ ਹੁੰਦੇ ਆ ਵੀ ਅਸੀਂ ਸਪੋਰਟ ਕਰੀਏ ਪਰ ਉਹ ਐਡਵਰਟਾਈਜ਼ਮੈਂਟ ਸਿਰਫ ਐਸੇ ਕਰਕੇ ਨਹੀਂ ਦੇ ਸਕਦੇ ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੁੰਦਾ ਹੈ ਕਿ ਸਰਕਾਰ ਜਿਹੜੀ ਆ ਸਾਡੇ ਬਿਜ਼ਨਸ ਦੇ ਉੱਤੇ ਵੀ ਫਿਰ ਅਟੈਕ ਕਰਨਗੇ ਹੁੰਦਾ ਆਇਆ ਇਹ ਹਰ ਨਿਜ਼ਾਮ 'ਚ ਸਰਕਾਰਾਂ ਇਦਾਂ ਕਰਦੀਆਂ ਨੇ ਤੇ ਦੂਜੇ ਪਾਸੇ ਜਿਹੜੀ ਸਰਕਾਰ ਦੀ ਹੈ ਜਿਹੜਾ ਉਹਦੇ ਦਾ ਕੋਈ ਸਵਾਲ ਹੀ ਖੜਾ ਨਹੀਂ ਹੁੰਦਾ ਕਿ ਜੇ ਤੁਸੀਂ ਸਰਕਾਰ ਦੇ ਖਿਲਾਫ ਬੋਲਦੇ ਹੋ ਐਡ ਤਾਂ ਇੱਕ ਪਾਸੇ ਬਲਕਿ ਸਰਕਾਰਾਂ ਫਿਰ ਤੁਹਾਡੇ ਤੇ ਪਾਬੰਦੀਆਂ ਲਾਉਂਦੀਆਂ ਆ ਜਿਵੇਂ ਪ੍ਰਿੰਟ ਮੀਡੀਆ ਦੇ ਵਿੱਚ 2003 ਦੇ ਵਿੱਚ ਜਸਪਾਲ ਸਿੰਘ ਹੀਰਾ ਹੋਰਾਂ ਦੇ ਅਖਬਾਰ ਦੇ ਉੱਤੇ ਪਾਬੰਦੀਆਂ ਲੱਗੀਆਂ ਤੇ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੇ ਫੇਰ ਲੰਮਿਆ ਲੰਮੀ ਜਦੋਜਹਦ ਕਰਕੇ ਅਖਬਾਰ ਨੂੰ ਮੋੜ ਚਲਾਇਆ ਉਦੋਂ ਸਟਾਰਟਿੰਗ ਦੇ ਵਿੱਚ ਕਿਉਂਕਿ ਅਖਬਾਰ ਇੱਕ ਵੀਕਲੀ ਅਖਬਾਰ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਇਸ ਪਹਿਰੇਦਾਰ ਅਖਬਾਰ ਦੇ ਉੱਤੇ ਪਾਬੰਦੀ ਲਾਈ ਸੀ ਤੇ ਅੱਜ ਅਸੀਂ ਦੇਖਦੇ ਹਾਂ ਵੀ ਜਦੋਂ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਤਾਂ ਇੱਕ ਵਾਰ ਓਪਨ ਸਪੇਸ ਸੀ ਸਿੱਖਾਂ ਨੇ ਆਪਣੀ ਗੱਲ ਸੋਸ਼ਲ ਮੀਡੀਆ ਰਾਹੀਂ ਕਰਨੀ ਸ਼ੁਰੂ ਕੀਤੀ ਪਰ ਹੁਣ ਕਿਵੇਂ ਵੇ ਸਰਕਾਰਾਂ ਨੇ ਨਵੇਂ ਟੂਲ ਇਹ ਜਾਤ ਕਰ ਲਈ ਸ਼ੈਡੋ ਬੈਨਿੰਗ ਦਾ ਸਿਸਟਮ ਆ ਗਿਆ ਕਿ ਤੁਹਾਡਾ ਚੈਨ ਫਿਰ ਤੁਹਾਡੇ ਚੈਨਲ ਬੈਨ ਹੋਣ ਲੱਗੇ ਇੰਡੀਆ ਦੇ ਵਿੱਚ ਉਹ ਤੁਹਾਡੇ ਚੈਨਲਾਂ ਨੂੰ ਚੱਲਣ ਨਹੀਂ ਦਿੰਦੇ ਆ ਮਤਲਬ ਵੀ ਜਿਵੇਂ ਜਿਵੇਂ ਕੋਈ ਨਵੇਂ ਲੋਕਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਦੇ ਟੂਲ ਆਉਂਦੇ ਆ ਉਵੇਂ ਸਰਕਾਰ ਵੀ ਜਿਹੜੀ ਆ ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਆਪਣੇ ਟੂਲ ਆਯਾਤ ਕਰ ਲੈਂਦੀ ਆ ਤਾਂ ਇਹ ਸਮਝਿਆ ਜਾ ਸਕਦਾ ਕਿ ਜਿਹੜੀ ਸਟਰਗਲ ਹੁੰਦੀ ਆ ਉਹ ਕਈ ਪੱਖਾਂ ਤੋਂ ਲੜੀ ਜਾਂਦੀ ਆ ਤੇ ਜਿਹੜਾ ਅਖਬਾਰ ਆ ਜਾਂ ਜਿਹੜਾ ਮੀਡੀਆ ਆ ਉਹ ਵੀ ਇਸ ਸਟਰਗਲ ਦਾ ਲੋਕ ਪੀਪਲ ਸਟਰਗਲ ਦਾ ਇੱਕ ਅਹਿਮ ਟੂਲ ਹੁੰਦਾ ਆ ਤੇ ਅਸੀਂ ਇਹ ਗੱਲ ਮਤਲਬ ਕਹਿ ਸਕਦੇ ਆ ਕਿ ਜਸਪਾਲ ਸਿੰਘ ਹੋਰਾਂ ਨੇ ਕਲੀ ਅਖਬਾਰ ਨਹੀਂ ਚਲਾਈ ਉਹਨਾਂ ਨੇ ਸੰਘਰਸ਼ ਕੀਤਾ ਉਹ ਸੰਘਰਸ਼ ਕਰਦੇ ਇਸ ਜਹਾਨ ਤੋਂ ਗਏ ਆ ਤੇ ਉਸ ਸੰਘਰਸ਼ ਦੇ ਵਿੱਚ ਭਾਵੇਂ ਉਹਨਾਂ ਨੂੰ ਆਰਥਿਕ ਮੁਸੀਬਤਾਂ ਝਲਣੀਆਂ ਪਈਆਂ ਤੇ ਉਸ ਦੇ باوجود ਵੀ ਉਹ ਉਹਨਾਂ ਨੇ ਆਪਣਾ ਮੈਦਾਨ ਨਹੀਂ ਛੱਡਿਆ ਤੇ ਆਖਰੀ ਦਮ ਤੱਕ ਉਹਨਾਂ ਦੀ ਕਲਮ ਜਿਹੜੀ ਆ ਉਹ ਹੱਕ ਸੱਚ ਦੀ ਗੱਲ ਕਰਦੀ ਰਹੀ ਆ ਬਿਲਕੁਲ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਇੱਕ ਚੈਨਲ ਦਾ ਪੱਤਰਕਾਰ ਉਹਨਾਂ ਦਾ ਇੰਟਰਵਿਊ ਕਰ ਰਿਹਾ ਤੇ ਉਹ ਕਿਸ ਮੌਕੇ ਤੇ ਕਰ ਰਿਹਾ ਜਦੋਂ ਭਾਈ ਦੀਪ ਸਿੱਧੂ ਦੀ ਪਹਿਲੀ ਵਰ੍ਹੇ ਤੇ ਦੇਖੋ ਕਿ ਆਪਣੇ ਅੰਤਮ ਸਮੇਂ ਤੋਂ ਕੁਸਮਾ ਪਹਿਲਾਂ ਤੱਕ ਵੀ ਉਹਨਾਂ ਦੀ 68 ਸਾਲ ਦੀ ਉਮਰ ਦੇ ਵਿੱਚ ਉਹ ਸਾਨੂੰ ਵਿਛੋੜਾ ਦੇ ਗਏ ਆ ਤੇ ਇੱਕ ਸਾਲ ਪਹਿਲਾਂ ਤੱਕ ਵੀ ਜਿੱਥੇ ਉਹ ਕਲਮ ਦੇ ਰਹੇ ਕੰਮ ਕਰ ਰਹੇ ਆ ਉਹਦੇ ਨਾਲ ਨਾਲ ਦੇਖੋ ਤੁਸੀਂ ਉਹਨਾਂ ਦੀਆਂ ਜਿਹੜੀ ਹਾਜ਼ਰੀ ਆ ਉਹ ਕਿੰਨੇ ਪੰਥਕ ਇਕੱਠਾਂ ਦੇ ਵਿੱਚ ਉਹ ਉਹਨਾਂ ਦੀ ਸੰਪਾਦਕੀ ਦੂਜੇ ਅਖਬਾਰਾਂ ਦੇ ਸੰਪਾਦਕਾਂ ਦੇ ਵਾਂਗ ਏਸੀ ਦੇ ਕਮਰੇ 'ਚ ਬਹਿ ਕੇ ਨਹੀਂ ਸੀ ਲਿਖੀ ਹੁੰਦੀ ਉਹ ਖੁਦ ਜਾ ਕੇ ਜਦੋਂ ਵੀ ਕੋਈ ਕੌਮ ਤੇ ਭੀੜ ਬਣਦੀ ਸੀ ਜਾਂ ਕੋਈ ਕਿਸੇ ਕੋਈ ਨਵਾਂ ਆਪ ਦਾ ਦਿਸ਼ਾ ਤੈਅ ਕਰਦੀ ਸੀ ਕੋਈ ਵੱਡਾ ਫੈਸਲਾ ਲੈਂਦੀ ਸੀ ਕੋਈ ਵੱਡਾ ਇਕੱਠ ਕਰਦੀ ਸੀ ਤਾਂ ਉਹਦੇ ਵਿੱਚ ਉਹ ਖੁਦ ਇਨ ਪਰਸਨ ਉੱਥੇ ਜਾ ਕੇ ਉਹ ਸਾਰੀਆਂ ਚੀਜ਼ਾਂ ਨੂੰ ਆਪਦੇ ਅੱਖੀ ਦੇਖ ਕੇ ਫੇਰ ਉਹਨਾਂ ਨੂੰ ਕਲਮ ਦੇ ਨਾਲ ਵਰਕੇ ਦੇ ਤਾਰ ਦੇ ਸੰਤ ਫੇਰ ਉਹ ਸੰਪਾਦਕੀ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚਦੀ ਸੀ ਆਪਾਂ ਬੜੇ ਉਹਨਾਂ ਦੇ ਅਖਬਾਰ ਦੇ ਕਾਗਜ਼ ਦੀ ਕੁਆਲਿਟੀ ਦੇਖਦੇ ਰਹੇ ਆ ਉਹ ਕੁਆਲਿਟੀ ਦੇਖ ਕੇ ਖੁਦ ਦੁੱਖ ਮਹਿਸੂਸ ਹੁੰਦਾ ਸੀ ਕਿ ਇੱਕ ਬੰਦਾ ਇੰਨੀ ਸੰਜੀਦਗੀ ਦੇ ਨਾਲ ਇੰਨੇ ਆਪਦੀ ਰੂਹ ਤੋਂ ਇੱਕ ਕੌਮ ਦੀ ਸੇਵਾ ਦੇ ਵਾਸਤੇ ਤੁਰਿਆ ਹੋਇਆ ਤੇ ਦੂਜੇ ਪਾਸੇ ਜਿਹੜਾ ਆ ਕੌਮ ਦੇ ਵੱਲੋਂ ਉਹਦਾ ਅਖੀਰੀ ਸਮਾਂ ਜਦੋਂ ਅਸੀਂ ਦੇਖਦੇ ਆ ਕਿ ਪਿਛਲੇ ਸਾਲ ਡੇਢ ਸਾਲ ਤੋਂ ਜਿਹੜੀਆਂ ਅਪੀਲਾਂ ਆ ਰਹੀਆਂ ਸੀ ਕੀ ਫਾਈਨੈਂਸ਼ੀਅਲ ਮਦਦ ਕੀਤੀ ਜਾਵੇ ਹਸਪੀਟਲ ਦੇ ਵਿੱਚ ਦਾਖਲ ਨੇ ਮਹਾਲੀ ਦੇ 46 ਸਕਾਟ ਹਸਪੀਟਲ ਦੇ ਵਿੱਚ ਉਹਨਾਂ ਦਾ ਲੰਮਾ ਸਵਾ ਲਾਚ ਚੱਲਿਆ ਨਰਵਸ ਸਿਸਟਮ ਜਿਹੜਾ ਹੈ ਉਹਨਾਂ ਦਾ ਬ੍ਰੇਕਡਾਊਨ ਕੀਤਾ ਆ ਤਾਂ ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਤੁਸੀਂ ਦੇਖੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਵੱਡੇ ਅਹੁਦੇਦਾਰ ਕਲਤਾਰ ਸਿੰਘ ਸੰਧਵਾ ਭਾਜਪਾ ਤੱਕ ਦੇ ਲੀਡਰਾਂ ਵੱਲੋਂ ਇਹ ਬਿਆਨ ਆਇਆ ਕਿ ਸਾਨੂੰ ਉਹਨਾਂ ਦੇ ਵਿਛੋੜੇ ਦਾ ਦੁੱਖ ਆ ਜਿੱਥੇ ਇੱਕ ਬੰਨੇ ਇੰਨਾਂ ਇੱਕ ਬ੍ਰਾਊਡਰ ਸਪੈਕਟਰਮ ਦੇ ਵਿੱਚੋਂ ਉਹਨਾਂ ਦੇ ਦੇਥ ਦੇ ਉੱਤੇ ਲੋਕਾਂ ਵੱਲੋਂ ਅਫਸੋਸ ਜਾਰੀ ਕੀਤਾ ਜਾ ਰਿਹਾ ਤਾਂ ਇਹ ਗੱਲ ਸਤ ਹੁੰਦੀ ਹੈ ਕਿ ਉਹ ਸ਼ਖਸੀਅਤ ਨੇ ਆਪ ਦਾ ਅਸਰ ਆਪ ਦੀ ਕਲਮ ਦੇ ਰਾਹੀਂ ਹਰ ਵਰਗ ਹਰ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਲੋਕਾਂ ਦੇ ਉੱਪਰ ਛੱਡਿਆ ਆ ਖਬਰ ਉਹਦੇ ਨਾਲ ਇੱਕ ਵੱਡਾ ਜਿਹੜਾ ਇੱਕ ਦੁੱਖ ਦੀ ਗੱਲ ਆ ਕਿ ਅੱਜ ਸਿੱਖਾਂ ਦੀਆਂ ਸਾਰੀਆਂ ਸੰਸਥਾਵਾਂ ਸਾਰੀਆਂ ਜਥੇਬੰਦੀਆਂ ਸਾਰੀਆਂ ਧਰਾਵਾਂ ਵੱਲੋਂ ਉਹਨਾਂ ਦੇ ਕਾਰਜ ਚਲਾਣੇ ਤੇ ਦੁੱਖ ਜाहਰ ਕੀਤਾ ਗਿਆ ਪਰ ਜਦੋਂ ਉਹ ਆਰਥਿਕ ਮੰਦਹਾਲੀ ਦੇ ਦੌਰ ਦੇ ਵਿੱਚ ਰਹਿ ਕੇ ਇੱਕ ਅਖਬਾਰ ਚਲਾ ਰਹੀ ਸੀ ਸਿੱਖਾਂ ਦਾ ਮੈਂ ਕਹਿ ਸਕਦਾ ਆ ਸਹੀ ਮਾਇਨੇ ਦੇ ਵਿੱਚ ਇੱਕੋ ਇੱਕ ਰੋਜ਼ਾਨਾ ਅਖਬਾਰ ਸੀ ਪਹਿਰੇਦਾਰ ਉਹਦਾ ਨਾਂ ਤਾਂ ਖਲਕਤ ਨੇ ਉਹਨیں ਸਾਥ ਦਿੱਤਾ ਪਰ ਉਦੋਂ ਵੱਡੀ ਗੱਲ ਹੈ ਜਿਹੜੇ ਖੁਦ ਆਪ ਦੇ ਆਪ ਸੰਘਰਸ਼ ਦੇ ਸਮਝਦੇ ਆ ਉਹਨਾਂ ਵੱਲੋਂ ਵੀ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਦੇ ਪ੍ਰਤੀ ਜਿਹੜੀ ਬੇਰੁਖੀ ਆ ਉਹ ਜ਼ਰੂਰ ਦੇਖਣ ਨੂੰ ਮਿਲੀ ਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ ਦੇਖੋ ਜੀ ਹਰ ਸਿੰਘ ਜੀ ਮਤਲਬ ਇਹ ਗੱਲ ਤਾਂ ਵੈਸੇ ਹੁਣੇ ਹੀ ਹੁੰਦਾ ਵੀ ਜੇ ਇਸ ਗੱਲ ਨੂੰ ਇਹਦਾ ਵਿਚਾਰਿਆ ਜਾਵੇ ਕਿ ਕੱਲਾ ਜਸਪਾਲ ਸਿੰਘ ਹੀਰਾ ਹੋਰਾਂ ਦੇ ਨਾਲ ਨਹੀਂ ਪਿਛਲੇ ਦਿਨੀ ਭਾਈ ਕਜਿੰਦਰ ਸਿੰਘ ਜੀ ਦੀ ਜਿਵੇਂ ਅਕਾਲ ਚਲਾਣਾ ਹੋਇਆ ਆ ਤੇ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਭਾਵੇਂ ਔਕਾਲ ਤਖਸਾਲ ਦੇ ਉੱਤੇ ਜਿਹੜਾ ਸਮਾਗਮ ਹੋਇਆ ਉਹਦੇ ਵਿੱਚ ਜਿਵੇਂ ਸਾਰੀ ਕੋਮ ਸਮੁੱਚਤਾ 'ਚ ਨਜ਼ਰ ਆਈ ਆ ਤੇ ਇਸ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਸਿੱਖ ਵਸਦੇ ਆ ਜਿਹੜੇ ਭਾਵੇਂ ਸੰਘਰਸ਼ ਦੇ ਅਸੀਂ ਕਹਿ ਸਕਦੇ ਹਾਂ ਕਿ ਪੂਰੀ ਤਰ੍ਹਾਂ ਜਿਹੜਾ ਸਿੱਖਾਂ ਦਾ ਆਜ਼ਾਦੀ ਦਾ ਸੰਘਰਸ਼ ਆ ਉਹਦੇ ਨਾਲ ਨਾ ਵੀ ਜੁੜੇ ਹੋਣ ਤਾਂ ਵੀ ਜਿਹੜੀ ਇੱਕ ਇੱਜ਼ਤ ਮਾਣ ਮਤਲਬ ਉਹਨਾਂ ਦੇ ਸ਼ਬਦਾ ਸ਼ਬਦਾ ਦੇ ਵਿੱਚ ਭਾਈ ਗਜਿੰਦਰ ਸਿੰਘ ਲਈ ਚੱਲ ਗਿਆ ਤਾਂ ਉਦੋਂ ਵੀ ਇਹ ਗੱਲ ਹੋ ਰਹੀ ਸੀ ਕਿ ਜਦੋਂ ਭਾਈ ਗਜਿੰਦਰ ਸਿੰਘ ਜੀ ਜਿਉਂਦੇ ਸੀ ਕਿਉਂਕਿ ਉਹ ਆਖਰੀ ਦਮ ਤੱਕ ਐਕਟੀਵਿਸਟ ਰਹੇ ਆ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਦਲ ਖਾਲਸਾ ਜਥੇਬੰਦੀ ਉਹਨਾਂ ਨੇ ਸਥਾਪਿਤ ਕੀਤੀ ਸੀ ਉਹ ਉਹਦੇ ਮਿਸ਼ਨ ਦੇ ਉੱਤੇ ਉਹਦੇ ਲਈ ਕੰਮ ਕਰਦੇ ਰਹੇ ਪਰ ਵੀ ਜਿਉਂਦੇ ਜੀ ਕਦੇ ਵੀ ਇੰਨੀ ਗੱਲ ਭਾਈ ਗਜਿੰਦਰ ਸਿੰਘ ਦੀ ਨਹੀਂ ਹੋਈ ਜਿੰਨੀ ਉਹਨਾਂ ਦੇ ਕਾਲ ਚਲਾਣੇ ਤੋਂ ਬਾਅਦ ਹੋਈ ਤੇ ਇਸੇ ਤਰ੍ਹਾਂ ਤੁਸੀਂ ਹੁਣ ਭਾਈ ਜਸਪਾਲ ਸਿੰਘ ਹੇਰਾ ਹੋਰਾਂ ਦਾ ਜ਼ਿਕਰ ਕੀਤਾ ਤਾਂ ਜਿਆਰ ਸਿੰਘ ਜਿਹੜੀਆਂ ਕੋਮਾ ਗੁਲਾਮੀ ਹਟਾ ਰਹੀਆਂ ਹੁੰਦੀਆਂ ਆ ਉਹਨਾਂ ਦੇ ਲਈ ਇਹ ਤਰਾਸ ਦੀ ਹਮੇਸ਼ਾ ਹੀ ਰਹਿੰਦੀ ਆ ਇਹ ਕੋਈ ਸਿੱਖਾਂ ਦੇ ਨਾਲ ਕੋਈ ਜੱਗੋ ਤੇਰਵੀਂ ਗੱਲ ਨਹੀਂ ਹੋ ਰਹੀ ਕਿਉਂਕਿ ਜਦੋਂ ਤੁਸੀਂ ਗੁਲਾਮੀ 'ਚ ਹੁੰਨੇ ਹੋ ਬੇਪਰੋਸਗੀ ਬਹੁਤ ਹੁੰਦੀ ਆ ਤੁਹਾਡੇ ਅੰਦਰ ਤੁਸੀਂ ਇਹ ਕਹਿ ਸਕਦੇ ਹੋ ਕਿ ਜਿਹੜੀ ਜੇਸ ਧਿਰ ਦੇ ਤੁਸੀਂ ਗੁਲਾਮ ਹੁੰਨੇ ਉਹਦੀ ਇਨਫਿਲਟ੍ਰੇਸ਼ਨ ਇੰਨੀ ਹੁੰਦੀ ਆ ਉਹ ਬੰਦਿਆਂ ਦੇ ਦੇ ਮਨਾਂ ਦੇ ਉੱਤੇ ਕੰਮ ਕਰਦੀ ਆ ਬੰਦਿਆਂ ਦੇ ਮਨਾਂ ਨੂੰ ਇੱਕ ਦੂਜੇ ਦੇ ਖਿਲਾਫ ਖੜਾ ਕਰਨ 'ਚ ਮਤਲਬ ਇੱਕ ਦੂਜੇ ਦਾ ਸਹਿਯੋਗੀ ਨਾ ਬਣਨ ਦੇ ਵਿੱਚ ਇਹੋ ਜਿਹੇ ਬਰਤਾਨ ਤਾਂ ਉਹ ਸਿਰਜੇ ਜਾਂਦੇ ਆ ਤਾਂ ਬਹੁਤ ਕੁਝ ਚੱਲਦਾ ਤਾਂ ਅਸੀਂ ਇਹ ਸਾਰਾ ਕੁਝ ਸੰਘਰਸ਼ ਦਾ ਹਿੱਸਾ ਆ ਤਾਂ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਬੰਦੇ ਭਾਵੇਂ ਭਾਈ ਚਸਪਾਲ ਸਿੰਘ ਹੈ ਰਾ ਭਾਈ ਭਾਵੇਂ ਭਾਈ ਗਜਿੰਦਰ ਸਿੰਘ ਆ ਜਿਹੜਾ ਬੰਦਾ ਸੰਘਰਸ਼ ਵਿੱਚ ਰਿਹਾ ਇਹ ਉਹ ਕੋਈ ਔਲਾੰਬਾ ਦੇ ਕੇ ਜਾਂਦਾ ਹੋਵੇ ਕਿ ਮੈਨੂੰ ਕੌਮ ਨੇ ਨਹੀਂ ਪੁੱਛਿਆ ਜਦੋਂ ਮੈਂ ਜਸਪਾਲ ਸਿੰਘ ਹੇਰਾਹੋਰਾ ਦੇ ਨਾਲ ਗੱਲਬਾਤ ਵੀ ਕੀਤੀ ਉਹਨਾਂ ਦਾ ਕਹਿਣਾ ਸੀ ਕਿ ਭਾਵੇਂ ਅਸੀਂ ਆਰਥਿਕ ਮੰਦਹਾਲੀ 'ਚ ਆ ਪਰ ਫੇਰ ਵੀ ਪੰਥ ਦੇ ਸਦਕਾ ਹੀ ਜਿਹੜਾ ਇਹ ਅਖਬਾਰ ਆ ਇਹ ਚੱਲਣ ਦੀ ਸਥਿਤੀ 'ਚ ਹੈ ਜੇ ਚੱਲ ਰਿਹਾ ਤਾਂ ਪੰਥ ਦੇ ਸਦਕਾ ਹੀ ਆ ਤਾਂ ਇਹ ਜ਼ਰੂਰ ਆ ਤੁਸੀਂ ਇਕੱਲਾ ਅਸੀਂ ਜਸਪਾਲ ਸਿੰਘ ਹੇਰਾ ਦੀ ਨਹੀਂ ਹੋਰ ਸਾਰੀਆਂ ਸੰਸਥਾਵਾਂ ਸਾਰੇ ਅਦਾਰਿਆਂ ਦੀ ਗੱਲ ਕਰ ਲੋ ਤਾਂ ਜੇ ਫਾਈਨੈਂਸ਼ੀਅਲੀ ਦੇਖਣਾ ਹੋਵੇ ਤਾਂ ਸਿੱਖਾਂ ਦੇ ਜਿਹੜੇ ਬਹੁਤਾਂਤ ਅਦਾਰੇ ਜਿਹੜੇ ਸੰਘਰਸ਼ ਨੂੰ ਸਮਰਪਿਤ ਨੇ ਜਿਹੜੇ ਸੰਘਰਸ਼ ਕਰ ਰਹੇ ਆ ਜਿਹੜੇ ਸਰਕਾਰਾਂ ਦੇ ਨਾਲ ਅਸੀਂ ਕਹਿ ਸਕਦੇ ਆ ਵੀ ਮਿਲਕੋਬਾ ਨਹੀਂ ਹੋਇਆ ਉਹ ਸਾਰੇ ਆਰਥਿਕ ਮਦਹਾਲੀ ਦੇ ਸ਼ਿਕਾਰ ਨੇ ਉਹ ਮਤਲਬ ਸਾਰੇ ਇਸ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਆ ਪਰ ਇਹ ਹੁੰਦਾ ਵੀ ਇਹ ਜਦੋਂ ਤੱਕ ਤੁਹਾਡੇ ਕੋਲ ਆਪਣੀ ਰਾਜ ਸੱਤਾ ਨਹੀਂ ਆਉਂਦੀ ਆ ਜਦੋਂ ਤੱਕ ਤੁਸੀਂ ਸੋਵਰਨ ਨਹੀਂ ਹੁੰਦੇ ਉਦੋਂ ਤੱਕ ਤੁਹਾਨੂੰ ਇਹ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਹੀ ਪੈਣਾ ਪਰ ਗੱਲ ਸਿਰਫ ਇੰਨੀ ਹੁੰਦੀ ਆ ਵੀ ਕੋਮ ਦਾ ਇੱਕ ਜਿਹੜਾ ਵੱਡਾ ਹਿੱਸਾ ਆ ਉਹ ਇਸ ਗੱਲ ਨੂੰ ਸਮਝੇ ਵੀ ਭਾਵੇਂ ਇਹ ਨਹੀਂ ਹੁੰਦਾ ਕਿ ਤੁਸੀਂ ਅੱਜ ਆਪਣਾ ਬਜਟ ਆਪਣੇ ادارےਆਂ ਦਾ ਬਜਟ ਉਹਨਾਂ ਵੱਡਾ ਕਰ ਲੋਗੇ ਕਿ ਜਿੰਨਾ ਵੱਡਾ ਜਿਹੜੀ ਸਟੇਟ ਸੋਵਰਨ ਆ ਉਹਦੇ ادارےਆਂ ਦਾ ਬਜਟ ਆ ਪਰ ਫੇਰ ਵੀ ਤੁਹਾਡੇ ادارے ਜਿਹੜੇ ਆ ਜਾਂ ਉਹਨਾਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਬੰਦੇ ਆ ਉਹਨਾਂ ਦੇ ਘਰ ਪਰਿਵਾਰ ਉਹਨਾਂ ਦੀ ਸਿਹਤ ਦਾ ਮਤਲਬ ਜਿਹੜੇ ਇਹੋ ਜਿਹੇ ਪ੍ਰਬੰਧ ਆ ਉਸ ਸਹੀ ਤਰੀਕੇ ਨਾਲ ਚੱਲਦੇ ਰਹਿਣ ਤਾਂ ਉਹਨਾਂ ਕੇ ਜਿਹੜਾ ਦਸਵੰਦ ਆ ਜੋ ਗੁਰੂ ਸਾਹਿਬ ਨੇ ਸਿੱਖਾਂ ਨੂੰ ਹੁਕਮ ਕੀਤਾ ਆ ਤਾਂ ਉਹ ਜ਼ਰੂਰ ਜਿਹੜੀਆਂ ਜਿਹੜੇ ਸਿੱਖ ਨੇ ਸਿੱਖ ਸੰਗਤ ਆ ਉਹਨੂੰ ਕੱਢਣਾ ਚਾਹੀਦਾ ਤੇ ਉਹ ਦਸਵੰਦ ਵੀ ਜਿਹੜਾ ਆ ਅੱਜ ਜਿਹੜੀ ਸਿੱਖਾਂ ਦੇ ਵਿੱਚ ਇਹ ਰੀਤ ਪ੍ਰਚਲਿਤ ਹੋ ਗਈ ਆ ਪਿਛਲੇ ਕੁਝ ਸਮੇਂ ਤੋਂ ਕਿ ਜਿਹੜਾ ਦਸਵੰਦ ਦਾ ਉਹ ਇਕਾ ਦੁਕਾ ਇੰਡੀਵਿਜੂਅਲਸ ਨੂੰ ਜਿਹੜਾ ਆ ਉਹ ਬਹੁਤ ਜ਼ਿਆਦਾ ਸਿੱਖ ਦੇ ਰਹੇ ਆ ਵੀ ਜਿਹੜੇ ਕੋਈ ਮਤਲਬ ਜਿਹਨੂੰ ਅਸੀਂ ਰੀਐਕਸ਼ਨਰੀ ਅਪਰੋਚ ਕਹਿੰਦੇ ਆ ਵੀ ਕਿਸੇ ਨੇ ਕੋਈ ਰੀਐਕਸ਼ਨ ਕੀਤਾ ਆ ਤਾਂ ਉੱਥੇ ਫਿਰ ਸਿੱਖ ਜਿਹੜੇ ਆ ਉਹ ਦਸਵੰਦ ਹੁੰਦੇ ਆ ਪਰ ਸਿੱਖ ਆਪਣੀਆਂ ਸੰਸਥਾਵਾਂ ਖੜੀਆਂ ਕਰਨ ਵਾਲੇ ਪਾਸੇ ਜਿਹੜਾ ਦਸਬੰਧ ਦੇਣਾ ਆ ਉਹ ਘਟਾ ਗਿਆ ਤਾਂ ਸਿੱਖਾਂ ਨੂੰ ਇਹ ਜ਼ਰੂਰ ਸਿੱਖ ਸੰਗਤ ਨੂੰ ਅਸੀਂ ਇਹ ਅਪੀਲ ਵੀ ਕਰਦੇ ਆ ਕਿ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਆ ਕਿ ਜਿਹੜਾ ਸੰਘਰਸ਼ ਹੁੰਦਾ ਆ ਉਹ ਇੰਡੀਵਿਜੂਅਲਸ ਨਹੀਂ ਕਰਦੇ ਹੁੰਦੇ ਸੰਘਰਸ਼ ਸੰਸਥਾਵਾਂ ਕਰਦੀਆਂ ਆ ਸੰਘਰਸ਼ ਪੰਥ ਨੇ ਆਰਗੇਨਾਈਜ਼ਡ ਹੋ ਕੇ ਕਰਨਾ ਆ ਪੰਥ ਦੇ ਆਰਗੇਨਾਈਜ਼ਡ ਹਿੱਸਿਆਂ ਨੇ ਕਰਨਾ ਆ ਤੇ ਉਹਦੇ ਵਿੱਚ ਇਹ ਆ ਵੀ ਜਿਹੜੀ ਧਿਰ ਦੇ ਨਾਲ ਵੀ ਤੁਸੀਂ ਸੰਘਰਸ਼ ਕਰ ਰਹੇ ਹੋ ਜਿਹਦੇ ਖਿਲਾਫ ਸੰਘਰਸ਼ ਕਰ ਰਹੇ ਹੋ ਉਹ ਵੀ ਦੇਖੋ ਵੀ ਕਿੰਨੀ ਜਿਆਦਾ ਆਰਗੇਨਾਈਜ਼ਡ ਆ ਉਹਦੇ ਸਾਰੇ ਹਮਲੇ ਤੁਹਾਡੇ ਤੇ ਆਰਗੇਨਾਈਜ਼ਡ ਹੁੰਦੇ ਆ ਆਰਗੇਨਾਈਜ਼ਡ ਰੂਪ ਦੇ ਵਿੱਚ ਕੰਮ ਕਰਦੀ ਆ ਪਰ ਜੇ ਅਸੀਂ ਆਪਣੀ ਆਰਗੇਨਾਈਜੇਸ਼ਨਸ ਨੂੰ ਆਪਣੇ ਆਧਾਰਿਆਂ ਨੂੰ ਮਜ਼ਬੂਤ ਨਹੀਂ ਕਰਾਂਗੇ ਅਸੀਂ ਇੰਡੀਵਿਜੂਅਲਸ ਨੂੰ ਮਜ਼ਬੂਤ ਕਰਾਂਗੇ ਤਾਂ ਫਿਰ ਖਤਾ ਖਾਵਾਂਗੇ ਤਾਂ ਇਸ ਕਰਕੇ ਜ਼ਰੂਰੀ ਆ ਵੀ ਜਿਹੜਾ ਇਹ ਪ੍ਰਚਲਨ ਪਿਛਲੇ ਕੁਝ ਸਮੇਂ ਤੋਂ ਪੰਥ ਦੇ ਵਿੱਚ ਤੁਰਿਆ ਆ ਤੇ ਉਹਨੂੰ ਰੋਕਿਆ ਜਾਵੇ ਤੇ ਜਿਹੜੇ ਆਧਾਰੇ ਨੇ ਭਾਵੇਂ ਉਹ ਮੀਡੀਆ ਆਧਾਰੇ ਨੇ ਭਾਵੇਂ ਉਹ ਸੋਸ਼ਲ ਆਧਾਰੇ ਨੇ ਭਾਵੇਂ ਉਹ ਪੋਲਿਟੀਕਲ ਆਧਾਰੇ ਨੇ ਜਿਹੜੇ ਵੀ ادارے ਆ ਭਾਵੇਂ ਰਿਲੀਜੀਅਸ ادارے ਨੇ ਤਾਂ ਅਦਾਰਿਆਂ ਨੂੰ ਜਥੇਬੰਦੀਆਂ ਨੂੰ ਮੌਜੂਦ ਕੀਤਾ ਜਾਵੇ ਇੰਡੀਵਿਜੂਅਲਸ ਦੇ ਉੱਤੇ ਟੇਕ ਨਾ ਰੱਖੀ ਜਾਵੇ। ਬਿਲਕੁਲ ਜਿਹੜੀ ਦਸਵੰਦ ਦੀ ਦਿਸ਼ਾ ਆ ਉਹ ਹਿਮੈਨਿਟੀ ਦੇ ਵਿੱਚ ਜਾਂ ਕਿਸੇ ਰਿਐਕਸ਼ਨਰੀ ਕਾਜ ਦੇ ਵਿੱਚ ਦੇਣ ਦੇ ਬਜਾਏ ਇੱਕ ਜਿਹੜਾ ਸਿੱਕੇਮੰਦ ਕੰਮ ਆ ਜਿਹੜੇ ਕੰਮ ਨੇ ਕੋਈ ਫੰਡਾਮੈਂਟਲ ਚੇਂਜਸ ਲਿਆਉਣੀਆਂ ਤਬਦੀਲੀਆਂ ਲਿਆਉਣੀਆਂ ਇਨਕਲਾਬੀ ਤਬਦੀਲੀਆਂ ਉਸ ਨੂੰ ਸਮਰਪਿਤ ਹੋ ਕੇ ਲੱਗੀਆਂ ਧਰਾ ਅਦਾਰੇ ਉਹਨਾਂ ਦੇ ਵੱਲ ਸਿੱਖਾ ਨੂੰ ਆਪਦੀ ਸਵਾਨ ਦੀ ਸੇਧ ਕਰਨੀ ਚਾਹੀਦੀ ਹੈ ਬਿਲਕੁਲ ਤੁਹਾਡਾ ਸਨੇਹਾ ਜਿਹੜਾ ਬਹੁਤ ਵਾਜਬ ਸਨੇਹਾ ਆ ਸੋ ਆਪਾਂ ਆਪਣੀ ਜਿਹੜੀ ਅੱਜ ਦੀ ਗੱਲਬਾਤ ਆ ਉਹਨੂੰ ਇੱਥੇ ਹੀ ਸਮੇਟਦੇ ਆ ਕਿਉਂਕਿ ਇਤਿਹਾਸ ਦੇ ਵਿੱਚ ਜਦੋਂ ਅਸੀਂ છાਤੀ ਮਾਰਦੇ ਆ ਤਾਂ ਅਕਾਲੀ ਲਹਿਰ ਆ ਜੋ ਉਹ ਇੱਕ ਅਖਬਾਰ ਤੋਂ ਉਹਦਾ ਨਾਮ ਅਕਾਲੀ ਲਹਿਰ ਪੈਂਦਾ ਹੈ ਉਦੋਂ ਤੋਂ ਲੈ ਕੇ ਸਿੱਖਾਂ ਨੇ ਇਸ 100 150 ਸਾਲ ਦੇ ਵਿੱਚ ਸੈਂਕੜੇ ਹੀ ਅਖਬਾਰਾਂ ਕੱਢੀਆਂ ਆ ਬੜੇ ਸੰਘਰਸ਼ ਦੇ ਦੌਰ ਦੇ ਵਿੱਚੋਂ ਲੰਘ ਕੇ ਕੱਢੀਆਂ ਆ ਅਸੀਂ ਆਪ ਦੇ ਸੰਘਰਸ਼ ਦੇ ਵਿੱਚ ਪੱਤਰਕਾਰਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਵੇਖਿਆ ਹੈ ਜਿਦੇ ਵਿੱਚ ਅੱਜ ਜਿਹੜਾ ਸਿੱਖ ਹਿੰਦੁਸਤਾਨ ਦੇ ਖਿਲਾਫ ਜਿਹੜਾ ਇੱਕ ਸੰਘਰਸ਼ ਆ ਹਿੰਦੁਸਤਾਨ ਦੇ ਵਿੱਚ ਪਹਿਲਾਂ ਬੱਦ ਦਕਰਾਂ ਲਈ ਤੇ ਉਸ ਤੋਂ ਬਾਅਦ ਆਜ਼ਾਦੀ ਲਈ ਜਿਹੜਾ ਸੰਘਰਸ਼ ਲਿਆ ਤਾਂ ਵੱਡੇ ਨਾਮ ਆ ਜਿਦੇ ਵਿੱਚ ਆਪਾਂ ਭਰਪੂਰ ਸਿੰਘ ਬਲਬੀਰ ਹੁਣਾਂ ਦੀਆਂ ਸਪੀਚਾਂ ਸੁਣਦੇ ਆ ਦਲਬੀਰ ਸਿੰਘ ਪੱਤਰਕਾਰ ਹਰੀਬੀਰ ਸਿੰਘ ਪੌਰ ਹੋਰ ਵੀ ਬਹੁਤ ਅਜਿਹੇ ਪੱਤਰਕਾਰ ਨੇ ਜਿਨ੍ਹਾਂ ਨੇ ਲਹਿਰ ਦੇ ਸਮੇਂ ਵੀ ਦੋਸਤੋ ਬਾਅਦ ਵੀ ਉਹਦਾ ਅਨਲਿਸਿਸ ਹੈ ਜਿਹੜਾ ਉਹ ਕਿਤਾਬਾਂ ਰਹੀਂ ਆਮ ਲੋਕਾਂ ਤੱਕ ਪਹੁੰਚਾਇਆ ਰਿਹਾ। ਸੋ ਅੱਜ ਦੇ ਸਮੇਂ ਦੇ ਵਿੱਚ ਮੈਂ ਕਹਾਂਗਾ ਕਿ ਜਿਹੜਾ ਚਮਕਦਾ ਹੋਇਆ ਤਾਰਾ ਸਰਦਾਰ ਜਸਪਾਲ ਸਿੰਘ ਹੋਇਰਾ ਉਸ ਤਾਰ ਦੇ ਵਿੱਚ ਸ਼ਾਮਲ ਹੋ ਚੁੱਕਿਆ ਜਿਨ੍ਹਾਂ ਨੇ ਆਪਦੇ ਜਿਉਂਦੇ ਜੀ ਆਪ ਦੀ ਜਿਹੜੀ ਕਲਮ ਆ ਉਹਨੂੰ ਰੁਕਣ ਨਹੀਂ ਦਿੱਤਾ, ਉਹਨੂੰ ਝੁਕਣ ਨਹੀਂ ਦਿੱਤਾ। ਸੋ ਅਸੀਂ ਵੀ ਜਿੰਨੇ ਵੀ ਸਾਡੇ ਨੌਜਵਾਨ ਵਰਗ ਦੇ ਸਾਡੇ ਹਮ ਉਮਰ ਨੌਜਵਾਨ ਜਿਹੜੇ ਪੱਤਰਕਾਰੀ ਕਰ ਰਹੇ ਆ ਉਹਨਾਂ ਨੂੰ ਸਰਦਾਰ ਜਸਪਾਲ ਸਿੰਘ ਹੀਰਾਂ ਦੀ ਜ਼ਿੰਦਗੀ ਤੋਂ ਸੇਧ ਲੈਣੀ ਚਾਹੀਦੀ ਆ। ਕਿ ਬੰਦੇ ਕੋਲ ਜੇ ਕੰਮ ਨਹੀਂ ਕਰਨਾ ਤਾਂ ਹਜ਼ਾਰਾਂ ਬਹਾਨੇ ਹੁੰਦੇ ਆ ਤੇ ਜੇ ਦ੍ਰਿੜਤਾ ਆ ਕਾਰਜ ਕਰਨ ਦੀ ਤਾਂ ਉਥੇ ਕੋਈ ਬਹਾਨਾ ਕੰਮ ਨਹੀਂ ਕਰਦਾ ਉਥੇ ਕੋਈ ਤੰਗੀਆਂ ਕੰਮ ਨਹੀਂ ਕਰਦੀਆਂ ਉਥੇ ਜਦੋਂ ਮਨਸ਼ਾ ਹੁੰਦੀ ਆ ਕਿ ਅਸੀਂ ਕੰਮ ਕਰਨਾ ਹੈ ਜੇ ਇਰਾਦੇ ਦ੍ਰਿੜ ਹੁੰਦੇ ਆ ਤਾਂ ਜਸਪਾਲ ਸਿੰਘ ਹੇ ਰਾ ਸਾਡੇ ਸਾਹਮਣੇ ਹਮੇਸ਼ਾ ਇੱਕ ਉਦਾਹਰਣ ਰਹਿਣਗੇ ਤੇ ਉਹਨਾਂ ਦੇ ਜੀਵਨ ਦੇ ਬਾਰੇ ਜਿਹੜੀ ਗੱਲਬਾਤ ਆ ਹੋਰ ਖੁੱਲੇ ਘੇਰੇ ਦੇ ਵਿੱਚ ਹੋਣੀ ਚਾਹੀਦੀ ਆ ਉਹਨਾਂ ਦੇ ਜੀਵਨ ਦੇ ਉੱਪਰ ਲਿਖਿਆੜ ਜਾਣਾ ਚਾਹੀਦਾ ਆ ਸੋ ਇਹ ਸਾਰੀਆਂ ਜਿਹੜੀਆਂ ਅਪੀਲ ਆ ਮੇਰੀ ਉਹਨਾਂ ਨੌਜਵਾਨ ਪੱਤਰਕਾਰਾਂ ਨੂੰ ਆ ਜਿਹੜੇ ਸਾਡੀ ਉਮਰ ਦੇ ਨੇ ਤੇ ਅੱਜ ਗਰਾਊਂਡ ਦੇ ਉੱਤੇ ਜਿਹੜਾ ਆ ਉਹ ਅਸਲ ਦੇ ਵਿੱਚ ਕੌਮ ਦੀ ਸੇਵਾ ਦੇ ਵਾਸਤੇ ਜਪੰਸ਼ੀਲ ਨੇ ਸੋ ਇੰਨੀਆਂ ਜਿਹੜੀਆਂ ਬੇਨਤੀਆਂ ਤੁਹਾਡੇ ਨਾਲ ਅਸੀਂ ਕਰਨੀਆਂ ਸੀ ਅਖੀਰ ਦੇ ਵਿੱਚ ਗੁਰੂ ਪਾਸ਼ਾ ਵੱਲ ਬਖਸ਼ੀ ਫਤਿਹ ਨਸਾਂ ਜਾਈ ਪਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ